ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਜਿਵੇਂ ਕਿ ਬੱਚਿਓ ਆਪਾਂ ਸਾਰੇ ਜਾਣਦੇ ਹਾਂ ਨਾ ਵੀ ਸਕੂਲਾਂ ਦੇ ਵਿੱਚ ਹੜ੍ਹਾਂ ਕਾਰਨ ਛੁੱਟੀਆਂ ਹੋ ਰਹੀਆਂ ਨੇ ਤੇ ਤੁਹਾਡੀ ਬੱਚਿਓ ਪੜ੍ਹਾਈ ਦਾ ਵੀ ਕਾਫੀ ਨੁਕਸਾਨ ਹੋ ਰਿਹਾ। ਜਿਹੜੇ ਬੱਚੇ ਵੱਡੇ ਨੇ ਥੋੜ੍ਹੇ ਜਿਹੇ, ਤੀਜੀ, ਚੌਥੀ, ਪੰਜਵੀਂ ਦੇ, ਉਹ ਬੱਚੇ ਤਾਂ ਆਪਣੇ ਆਪ ਵੀ ਥੋੜ੍ਹਾ ਬਹੁਤਾ ਕੰਮ ਕਰ ਲੈਂਦੇ ਨੇ। ਸੋ ਜਿਹੜੇ ਬੱਚੇ ਛੋਟੇ ਨੇ, ਫਸਟ ਜਮਾਤ ਦੇ, ਪਹਿਲੀ ਜਮਾਤ ਦੇ, ਉਹਨਾਂ ਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀ। ਤਾਂ ਉਹਨਾਂ ਦੇ ਮਾਂ-ਬਾਪ ਵੱਲੋਂ ਮੈਨੂੰ ਕਾਫੀ ਫੋਨ ਆਉਣ ਤੇ ਮੈਂ ਇਹ ਵੀਡੀਓ ਸ਼ੁਰੂ ਕੀਤੀਆਂ ਨੇ ਦੁਬਾਰਾ। ਤੇ ਹੁਣ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਡਮ ਜੀ, ਤੁਸੀਂ ਆਨਲਾਈਨ ਵੀਡੀਓ ਸ਼ੁਰੂ ਕਰੋ ਤਾਂ ਕਿ ਸਾਡੇ ਬੱਚੇ ਵੀਡੀਓ ਨੂੰ ਦੇਖ ਕੇ ਪੜ੍ਹ ਸਕਣ। ਸੋ ਬੱਚੇ, ਮੈਂ ਫਸਟ ਜਮਾਤ ਦੇ ਬੱਚਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਮੇਰੀ ਇਸ ਵੀਡੀਓ ਨੂੰ ਵੇਖ ਕੇ ਜ਼ਰੂਰ ਤੁਸੀਂ ਆਪਣੀ ਪੰਜਾਬੀ ਦਾ ਕੰਮ ਜਿਹੜਾ ਮੈਂ ਸ਼ੁਰੂ ਕੀਤਾ, ਉਹ ਜ਼ਰੂਰ ਕਰ ਲਿਆ ਕਰੋ। ਹੁਣ ਬੱਚਿਓ, ਅੱਜ ਮੈਨੂੰ ਫਰਮਾਇਸ਼ ਆਈ ਸੀ ਪਾਠ 10ਵੇਂ ਦੀ, ਮੈਂ ਉਹੀ ਬਣਾ ਰਹੀ ਹਾਂ। ਤੇ ਅਧਿਆਪਕ ਸਾਥੀਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਬੱਚਿਆਂ ਦਾ ਨੁਕਸਾਨ ਨਾ ਹੋਵੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਆਪਣੇ ਸਕੂਲਾਂ ਦੇ ਵਿੱਚ ਮੀਂਹ ਕਾਰਨ ਛੁੱਟੀਆਂ ਹੋ ਗਈਆਂ ਨੇ। ਸੋ ਪਾਠ 10ਵਾਂ, ਚੰਗੀਆਂ ਆਦਤਾਂ ਇਹ ਹੈ ਬੱਚਿਓ, ਆਓ ਗੱਲਾਂ ਕਰੀਏ, ਇਹਦੇ ਵਿੱਚੋਂ ਆਪਾਂ ਕਰਾਂਗੇ। ਪਹਿਲੀ ਆਦਤ ਹੈ ਬੱਚਿਓ, ਪਾਣੀ ਦੀ ਵਰਤੋਂ ਸੰਜਮ ਨਾਲ ਕਰੋ। ਦੇਖੋ ਤਸਵੀਰ ਦੇ ਵਿੱਚ ਬੱਚਾ ਹਨਾ, ਟੂਟੀ ਚੱਲ ਰਹੀ ਸੀ ਤੇ ਉਸ ਨੂੰ ਬੰਦ ਕਰ ਰਿਹਾ, ਥੱਲੇ ਬਾਲਟੀ ਰੱਖੀ ਹੋਈ। ਜੇਕਰ ਉਹਨੇ ਪਾਣੀ ਭਰਨਾ ਵੀ ਸੀ ਤਾਂ ਸਿੱਧਾ ਨਹੀਂ ਉਹ ਕਰਿਆ, ਤਾਂ ਥੱਲੇ ਬਾਲਟੀ ਰੱਖੀ ਹੋਈ ਤਾਂ ਕਿ ਪਾਣੀ ਹੈ ਜਿਹੜਾ ਉਹ ਠੀਕ ਢੰਗ ਦੇ ਨਾਲ ਬਾਲਟੀ ਦੇ ਵਿੱਚ ਪੈ ਸਕੇ। ਅਗਲਾ ਹੈ ਬੱਚਿਓ, ਪੌਦਿਆਂ ਦੀ ਸੰਭਾਲ ਕਰਨਾ। ਇਸ ਦੇ ਵਿੱਚ ਦੇਖੋ ਬੱਚੇ, ਉਹਨਾਂ ਨੇ ਡੱਬੇ ਜਾਂ ਮੱਗ ਜਾਂ ਕਿਸੇ ਬਾਲਟੀ ਦੇ ਨਾਲ ਸਿੱਧਾ ਪਾਣੀ ਨਹੀਂ ਪਾ ਰਹੇ, ਉਹ ਫੁਹਾਰੇ ਦੇ ਨਾਲ ਪਾਣੀ ਪਾ ਰਹੇ ਨੇ। ਆਪਣੇ ਸਕੂਲਾਂ ਦੇ ਵਿੱਚ ਵੀ ਆਮ ਹੀ ਇਹ ਹੁੰਦੇ ਨੇ। ਦੇਖੋ, ਤਾਂ ਕਿ ਪਾਣੀ ਹੈ ਜਿਹੜਾ ਉਹ ਬਾਹਰ ਨਾ ਡੁੱਲੇ ਤੇ ਜਿੰਨੀ ਕੁ ਲੋੜ ਆ ਉਸ ਪੌਦੇ ਨੂੰ ਪਾਣੀ ਮਿਲ ਸਕੇ ਜਿਹੜਾ ਕਿ ਗਮਲੇ ਦੇ ਵਿੱਚ ਲੱਗਿਆ ਹੋਇਆ। ਤੀਸਰੀ ਆਦਤ ਹੈ ਬੱਚਿਓ, ਆਪਾਂ ਚੰਗੀਆਂ ਆਦਤਾਂ ਕਰ ਰਹੇ ਹਾਂ, ਪੌਦੇ ਲਗਾਉਣਾ। ਪੌਦੇ ਵੀ ਬੱਚੇ ਬਹੁਤ ਜ਼ਰੂਰੀ ਨੇ ਲਗਾਉਣੇ। ਪੌਦਿਆਂ ਤੋਂ ਬਿਨਾਂ ਤਾਂ ਆਪਾਂ ਜੀਵਤ ਵੀ ਨਹੀਂ ਰਹਿ ਸਕਦੇ ਹਨਾ। ਆਪਾਂ ਨੂੰ ਆਕਸੀਜਨ ਲਈ ਪੌਦਿਆਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਇਸ ਲਈ ਬੱਚਿਓ, ਆਪਣੇ ਜਨਮ ਦਿਨ ਤੇ ਜਾਂ ਕੋਈ ਵੀ ਘਰੇ ਖੁਸ਼ੀ ਹੁੰਦੀ ਹੈ, ਉਸ ਦੇ ਆਧਾਰ ਤੇ ਤੁਸੀਂ ਇੱਕ ਪੌਦਾ ਜ਼ਰੂਰ ਲਾਇਆ ਕਰੋ ਤੇ ਉਸ ਦੀ ਸੰਭਾਲ ਵੀ ਕਰਿਆ ਕਰੋ। ਅਗਲੀ ਆਦਤ ਹੈ ਬੱਚਿਓ, ਕੂੜੇਦਾਨ ਦੀ ਵਰਤੋਂ ਕਰਨਾ। ਕਦੇ ਵੀ ਬੱਚਿਓ ਕੂੜੇ ਨੂੰ ਤੁਸੀਂ ਇੱਧਰ ਉੱਧਰ ਨਾ ਸੁੱਟੋ। ਕਈ ਵਾਰੀ ਕੀ ਹੁੰਦਾ, ਖਾਲੀ ਪਲਾਟਾਂ ਦੇ ਵਿੱਚ ਵੀ ਲੋਕ ਕੂੜਾ ਸੁੱਟ ਦਿੰਦੇ ਨੇ, ਪਰ ਉਹ ਵੀ ਬਿਮਾਰੀਆਂ ਦਾ ਘਰ ਹੁੰਦੇ ਨੇ, ਬਿਮਾਰੀਆਂ ਨੂੰ ਸੱਦਾ ਦੇਣਾ ਹੀ ਹੈ ਜੀ। ਜੇਕਰ ਆਪਾਂ ਕੂੜੇਦਾਨ ਦੀ ਬੱਚਿਓ ਵਰਤੋਂ ਕਰਾਂਗੇ ਤਾਂ ਆਪਾਂ ਹੀ ਬਿਮਾਰੀਆਂ ਤੋਂ ਬਚਾਂਗੇ, ਜਿਵੇਂ ਕਿ ਤਸਵੀਰ ਦੇ ਵਿੱਚ ਦਿਖਾਇਆ ਗਿਆ। ਅੱਗੇ ਹੈ ਬੱਚਿਓ, ਕਸਰਤ ਕਰਨਾ। ਕਸਰਤ ਵੀ ਬੱਚਿਓ ਇੱਕ ਆਪਣੇ ਸਰੀਰ ਬਹੁਤ ਵੱਡਾ ਜ਼ਿੰਦਗੀ ਦਾ ਹਿੱਸਾ। ਜੇਕਰ ਆਪਾਂ ਕਸਰਤ ਕਰਾਂਗੇ ਤਾਂ ਆਪਾਂ ਤੰਦਰੁਸਤ ਰਹਾਂਗੇ ਨਾ, ਮੋਟਾਪਾ ਨਹੀਂ ਚੜੂਗਾ। ਕਈ ਬਿਮਾਰੀਆਂ ਤਾਂ ਕਸਰਤ ਕਰਨ ਨਾਲ ਦੂਰ ਭੱਜ ਜਾਂਦੀਆਂ ਨੇ। ਇਸ ਲਈ ਬੱਚਿਓ, ਤਸਵੀਰ ਦੇ ਵਿੱਚ ਇੱਕ ਲੜਕੀ ਕਸਰਤ ਕਰਦੀ ਆ, ਤੁਸੀਂ ਤਸਵੀਰ ਨੂੰ ਵੇਖ ਸਕਦੇ ਹੋ। ਅਗਲਾ ਹੈ ਬੱਚਿਓ, ਹਰ ਰੋਜ਼ ਨਹਾਉਣਾ।
ਜੇਕਰ ਬੱਚੋ ਆਪਾਂ ਇੱਕ ਦਿਨ ਵੀ ਨਹੀਂ ਨਹਾਉਂਦੇ ਨਾ, ਫਿਰ ਵੀ ਆਪਣੇ ਸਾਰੇ ਸਰੀਰ ਤੇ ਖੁਰਕ ਖਾਰਸ਼ ਹੋਣ ਲੱਗ ਜਾਂਦੀ ਆ। ਇਸ ਲਈ ਬੱਚੋ ਤੁਹਾਨੂੰ ਦੋ ਟਾਈਮ ਜ਼ਰੂਰ ਨਹਾਉਣਾ ਚਾਹੀਦਾ। ਗਰਮੀ ਵਿੱਚ ਦੋ ਟਾਈਮ ਤੇ ਸਰਦੀ ਵਿੱਚ ਤੇ ਇੱਕ ਟਾਈਮ ਵੀ ਸਰ ਸਕਦਾ। ਸਵੇਰੇ ਸਕੂਲ ਆਉਣ ਵੇਲੇ ਤੇ ਰਾਤ ਨੂੰ ਸ਼ਾਮ ਨੂੰ ਸੌਣ ਵੇਲੇ ਜ਼ਰੂਰ ਨਹਾਓ। ਪਾਣੀ ਦੀ ਪਰ ਵਰਤੋਂ ਸੰਜਮ ਨਾਲ ਕਰੋ, ਫਾਲਤੂ ਨਹੀਂ। ਜਿਵੇਂ ਇਸ ਨੇ ਟੱਬ ਦੇ ਵਿੱਚ ਪਾਣੀ ਭਰਿਆ ਹੋਇਆ, ਫਿਰ ਮੱਗ ਨਾਲ ਸਿਰ ਤੇ ਪਾ ਰਿਹਾ, ਹਨਾ। ਇਸੇ ਤਰ੍ਹਾਂ ਬੱਚੇ ਤੁਸੀਂ ਵੀ ਆਪਦੀਆਂ ਆਦਤਾਂ ਸੁਧਾਰੋ। ਵੈਸੇ ਤਾਂ ਤੁਸੀਂ ਸਾਰੇ ਸਿਆਣੇ ਹੋ, ਜੇਕਰ ਤੁਸੀਂ ਸਿੱਧੇ ਹੀ ਟੂਟੀ ਥੱਲੇ ਬੈਠ ਕੇ ਨਹਾਉਣੇ ਆ ਤਾਂ ਅੱਜ ਤੋਂ ਬਾਅਦ ਟੂਟੀ ਥੱਲੇ ਬੈਠ ਕੇ ਨਹੀਂ ਨਹਾਉਣਾ। ਅੱਗੇ ਹੈ ਪੁੱਤਰੋ, ਹਰ ਰੋਜ਼ ਸਕੂਲ ਜਾਣਾ। ਨਹਾਉਣ ਤੋਂ ਬਾਅਦ ਦੇਖੋ ਇੱਕ ਲੜਕੀ ਸਕੂਲ ਜਾ ਰਹੀ ਹੈ ਤੇ ਹਰ ਰੋਜ਼ ਸਕੂਲ ਜਾਣਾ ਬੱਚੋ ਬਹੁਤ ਵਧੀਆ ਆਦਤ ਆ। ਇਸ ਲਈ ਸਾਨੂੰ ਹਰ ਰੋਜ਼ ਸਕੂਲ ਜਾਣਾ ਚਾਹੀਦਾ ਤਾਂ ਕਿ ਸਾਡਾ ਹਰ ਰੋਜ਼ ਦਾ ਕੰਮ ਅਸੀਂ ਨਾਲ ਦੀ ਨਾਲ ਕਰ ਸਕੀਏ। ਅਗਲੀ ਹੈ ਬੱਚੋ, ਦੰਦ ਸਾਫ਼ ਕਰਨਾ। ਜੇਕਰ ਤੁਸੀਂ ਦੰਦ ਨਾ ਸਾਫ਼ ਕਰੋਗੇ ਤਾਂ ਤੁਹਾਨੂੰ ਬਿਮਾਰੀਆਂ ਲੱਗ ਜਾਣਗੀਆਂ, ਤੁਹਾਡੇ ਦੰਦਾਂ ਦੇ ਵਿੱਚ ਕੀੜੇ ਪੈ ਜਾਣਗੇ। ਇਸ ਲਈ ਬੱਚੋ ਸਾਨੂੰ ਦੋ ਟਾਈਮ ਦੰਦਾਂ ਤੇ ਬੁਰਸ਼ ਜ਼ਰੂਰ ਕਰਨਾ ਚਾਹੀਦਾ। ਜੇਕਰ ਤੁਸੀਂ ਦਾਤਣ ਕਰ ਸਕਦੇ ਹੋ ਤਾਂ ਬਹੁਤ ਹੀ ਜ਼ਿਆਦਾ ਵਧੀਆ ਗੱਲ ਆ। ਇਹ ਸੀ ਬੱਚੋ ਆਪਣਾ ਜਮਾਤ ਪਹਿਲੀ ਦਾ ਪਾਠ 10ਵਾਂ, ਪੰਜਾਬੀ ਪੁਸਤਕ ਦੇ ਵਿੱਚੋਂ ਚੰਗੀਆਂ ਆਦਤਾਂ। ਉਮੀਦ ਕਰਦੀ ਹਾਂ ਬੱਚੋ ਤੁਸੀਂ ਇਸ ਵੀਡੀਓ ਨੂੰ ਵੇਖ ਕੇ ਚੰਗੀਆਂ ਆਦਤਾਂ ਕਾਪੀ ਦੇ ਉੱਪਰ ਵੀ ਲਿਖੋਗੇ ਤੇ ਯਾਦ ਵੀ ਕਰੋਗੇ। ਬਾਏ ਬੇਟਾ।